ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਯੁੱਧ ਨਸ਼ਿਆਂ ਵਿਰੁੱਧ ਪੰਜਾਬ ਪੁਲਿਸ ਵੱਲੋਂ ਨਸ਼ੇ ਦੇ ਖਾਤਮੇ ਨੂੰ ਲੈ ਕੇ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ ਤੇ ਸੰਗਰੂਰ ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਉਸੇ ਲੜੀ ਤਹਿਤ ਅੱਜ ਸੰਗਰੂਰ ਪੁਲਿਸ ਵੱਲੋਂ ਸੰਗਰੂਰ ਦੇ ਬੱਸ ਸਟੈਂਡ ਵਿਖੇ ਵੱਡੀ ਪੁਲਿਸ ਪਾਰਟੀ ਦੇ ਨਾਲ ਚੈਕਿੰਗ ਕੀਤੀ ਗਈ। ਰਾਹਗੀਰਾਂ ਦੇ ਬੈਗ ਵੀ ਚੈੱਕ ਕੀਤੇ ਗਏ ਤੇ ਮਹਿਲਾਵਾਂ ਪੁਲਿਸ ਵੱਲੋਂ ਬੱਸ ਸਟੈਂਡ ਪਹੁੰਚੇ ਤੇ ਮਹਿਲਾਵਾਂ ਦੀ ਵੀ ਚੈਕਿੰਗ ਕੀਤੀ ਗਈ।
ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਵਿੱਢੀ ਗਈ ਸਪੈਸ਼ਲ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਚਾਹਲ ਵੱਲੋਂ ਅੱਜ ਸਪੈਸ਼ਲ ਆਪਰੇਸ਼ਨ ਪਲਾਨ ਕੀਤੇ ਗਏ ਨੇ। ਸੰਗਰੂਰ ਵਿਖੇ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ ਦੇ ਤਹਿਤ ਬੱਸ ਸਟੈਂਡ ਦੀ ਚੈਕਿੰਗ ਕਰ ਰਹੇ ਹਾਂ। ਇਹਦੇ 'ਚ ਸਾਰਾ ਬੱਸ ਸਟੈਂਡ ਸੀਲ ਕਰਨ ਉਪਰੰਤ ਸਾਰੀਆਂ ਬੱਸਾਂ ਦੀ ਚੈਕਿੰਗ ਕਰ ਰਹੇ ਹਾਂ, ਸਵਾਰੀਆਂ ਦੀ ਚੈਕਿੰਗ ਕਰ ਰਹੇ ਹਾਂ, ਸਵਾਰੀਆਂ ਦੇ ਸਮਾਨ ਦੀ ਚੈਕਿੰਗ ਕਰ ਰਹੇ ਹਾਂ। ਈਵਨ ਜੇ ਕੋਈ ਸਸਪੈਕਟ ਲੇਡੀਜ਼ ਵੀ ਨੇ ਸਾਡੇ ਕੋਲ, ਲੇਡੀ ਮੁਲਾਜ਼ਮਾਂ ਦੀ ਮਦਦ ਨਾਲ ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਇਹਦਾ ਪਰਪਸ ਇੱਕੋ ਹੀ ਹੈ ਕਿ ਜਿਹੜੀ ਹੁਣ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਇਹਨੂੰ ਇੱਕ ਅਸੀਂ ਸਹੀ ਅੰਜਾਮ ਤੇ ਲੈ ਕੇ ਜਾਵਾਂਗੇ। ਜਿਹੜੇ ਵੀ ਨਸ਼ੇ ਦੇ ਕਾਰੋਬਾਰ 'ਚ ਲੱਗੇ ਹੋਏ ਵਿਅਕਤੀ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜਿਹੜੀਆਂ ਇਹਨਾਂ ਨੇ ਪ੍ਰਾਪਰਟੀਆਂ ਇਲੀਗਲ ਵਸੀਲਿਆਂ ਨਾਲ ਬਣਾਈਆਂ ਹੋਈਆਂ ਨੇ, ਉਹ ਜ਼ਬਤ ਕਰਾਂਗੇ। ਜੇ ਜਿਹੜੀਆਂ ਬਿਲਕੁਲ ਹੀ ਇਲੀਗਲ ਨੇ, ਯੋਗ ਪ੍ਰਣਾਲੀ ਰਾਹੀਂ ਉਹਨਾਂ ਨੂੰ ਡੈਮੋਲਿਸ਼ ਵੀ ਕਰਾਂਗੇ। ਬਾਕੀ ਸਾਫ਼ ਸੰਦੇਸ਼ ਅਸੀਂ ਦੇਣਾ ਚਾਹੁੰਦੇ ਹਾਂ ਕਿ ਨਸ਼ੇ ਦੇ ਕਾਰੋਬਾਰੀਆਂ ਵਾਸਤੇ ਇੱਕੋ ਹੀ ਇੱਕ ਰਸਤਾ, ਜਾਂ ਉਹ ਨਸ਼ਾ ਵੇਚਣਾ ਛੱਡ ਦੇਣ ਜਾਂ ਫਿਰ ਇਹ ਇਲਾਕਾ ਛੱਡ ਦੇਣ। ਇਸ ਤੋਂ ਇਲਾਵਾ ਮੈਂ ਹੋਰ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਇਹ ਤਾਂ ਨਸ਼ਾ ਸਮਗਲਰਾਂ ਦੇ ਖਿਲਾਫ ਤਾਂ ਸਖਤੀ ਨਾਲ ਕਾਰਵਾਈ ਚੱਲ ਹੀ ਰਹੀ ਹੈ, ਲੇਕਿਨ ਜਿਹੜੇ ਨਸ਼ੇ ਨਾਲ ਪ੍ਰਭਾਵਿਤ ਵਿਅਕਤੀ ਨੇ, ਜਿਹੜੇ ਨਸ਼ੇ ਤੇ ਲੱਗੇ ਹੋਏ ਬੱਚੇ ਨੇ, ਉਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ ਵੀ ਪਲਾਨ ਸਰਕਾਰ ਵੱਲੋਂ ਬਣਾਈ ਗਈ ਹੈ। ਇੱਕ ਤਾਂ ਉਹਨਾਂ ਦੇ ਇਲਾਜ ਦੇ ਪ੍ਰਬੰਧ ਕੀਤੇ ਗਏ ਨੇ, ਉਹਨਾਂ ਦੀ ਰੀਹੈਬਿਲਿਟੇਸ਼ਨ ਦੇ ਪ੍ਰਬੰਧ ਕੀਤੇ ਗਏ ਨੇ, ਨਸ਼ਾ ਛੱਡਣ ਵਾਸਤੇ ਸਪੈਸ਼ਲ ਕੈਂਪ ਲਾਏ ਹੋਏ ਨੇ, ਨਸ਼ਾ ਛੱਡਣ ਵਾਸਤੇ ਜਗ੍ਹਾ ਜਗ੍ਹਾ ਡੀ ਐਡਿਕਸ਼ਨ ਸੈਂਟਰ ਬਣੇ ਹੋਏ ਨੇ, ਜਿੱਥੇ ਬੱਚਿਆਂ ਨੂੰ ਨਸ਼ਾ ਛੱਡਣ ਵਾਸਤੇ ਪ੍ਰੇਰਿਤ ਕੀਤਾ ਜਾਂਦਾ ਹੈ। ਨਸ਼ਾ ਛੱਡਣ ਤੋਂ ਬਾਅਦ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਦੇ ਕੋਰਸ ਕਰਾਏ ਜਾਂਦੇ ਨੇ ਅਤੇ ਉਹਨਾਂ ਦੀ ਰੋਜੀ ਰੋਟੀ ਵਾਸਤੇ ਰੁਜ਼ਗਾਰ ਦੇ ਅਵਸਰ ਵੀ ਸਰਕਾਰ ਵੱਲੋਂ ਉਪਲਬਧ ਕਰਾਏ ਜਾ ਰਹੇ ਨੇ।
ਸਰ, ਅੱਜ ਜੇਕਰ ਗੱਲ ਕਰ ਲਈਏ, ਕਿੰਨੇ ਮੁਲਾਜ਼ਮਾਂ ਦੀ ਫੋਰਸ?
ਅੱਜ ਅਸੀਂ ਕਰੀਬ ਸਬ ਡਿਵੀਜ਼ਨ ਦੀ ਫੋਰਸ ਹੈ ਸਾਡੇ ਕੋਲ ਸਾਰੀ, ਤੇ ਇਸ ਤੋਂ ਇਲਾਵਾ ਇੱਕ ਰੈਪਿਡ ਐਕਸ਼ਨ ਫੋਰਸ ਦੀ ਟੀਮ ਹੈ ਸਾਡੇ ਕੋਲ। ਕੁੱਲ ਮਿਲਾ ਕੇ ਸੱਤਰ ਅੱਸੀ ਮੁਲਾਜ਼ਮ ਅੱਜ ਚੈਕਿੰਗ ਤੇ ਲਾਏ ਹੋਏ ਨੇ।
ਔਰਤਾਂ ਨੂੰ ਮਾੜੀ ਸ਼ਬਦਾਵਲੀ ਬੋਲਣ ਦੇ ਖਿਲਾਫ ਅੱਜ ਕੌਮਾਂਤਰੀ ਇਸਤਰੀ ਦਿਵਸ ਮੌਕੇ ਤੇ ਡਿਪਟੀ ਕਮਿਸ਼ਨਰ ਦਫ਼ਤਰ ਸ਼੍ਰੀ ਮੁਕਤਸਰ ਸਾਹਿਬ ਦੇ ਅੱਗੇ ਡਾਕਟਰ ਅੰਬੇਦਕਰ ਚੌਂਕ ਦੇ ਕੋਲ ਔਰਤ ਆਗੂ ਸ਼ਿੰਦਰਪਾਲ ਕੌਰ ਥਾਂਦੇਵਾਲ ਦੀ ਅਗਵਾਈ ਹੇਠ ਇਕੱਠੀਆਂ ਹੋਈਆਂ ਔਰਤਾਂ ਨੇ ਵਿਧਾਇਕ ਬਲਕਾਰ ਸਿੰਘ ਸਿੱਧੂ ਦਾ ਪੁਤਲਾ ਬਣਾ ਕੇ ਫੂਕਿਆ ਅਤੇ ਉਸ ਦੇ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਇਸਤਰੀ ਵਿੰਗ ਦੀ ਕੌਮੀ ਪ੍ਰਧਾਨ ਹਰਗੋਬਿੰਦ ਕੌਰ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ।
ਹਾਂਜੀ, ਅੱਜ ਕੌਮਾਂਤਰੀ ਇਸਤਰੀ ਦਿਵਸ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਔਰਤਾਂ ਵੱਲੋਂ ਬਲਕਾਰ ਸਿੱਧੂ ਐਮਐਲਏ ਦੇ ਪੁਤਲੇ ਸਾੜ ਰਹੇ ਹਾਂ। ਮਾਮਲਾ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਬਲਕਾਰ ਸਿੱਧੂ ਦੀ ਇੱਕ ਆਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਉਹ ਔਰਤਾਂ ਪ੍ਰਤੀ ਬਹੁਤ ਹੀ ਭੱਦੀ ਸ਼ਬਦਾਵਲੀ ਵਰਤ ਰਹੇ ਆ ਵੀ ਮੈਂ ਉਹ ਤੁਹਾਡੇ ਸਾਹਮਣੇ ਦੱਸ ਵੀ ਨਹੀਂ ਸਕਦੀ ਕਿ ਸਾਰੇ ਪੰਜਾਬ ਨੇ ਸੁਣਿਆ ਕਿ ਕੀ ਗੱਲ ਔਰਤਾਂ ਜੇ ਕੋਈ ਇਲੈਕਟ ਹੁੰਦੀਆਂ, ਰਾਜਨੀਤੀ ਦੇ ਵਿੱਚ ਅੱਗੇ ਆਉਂਦੀਆਂ, ਉਹ ਕਿਸੇ ਪਦਵੀ ਤੇ ਪਹੁੰਚਦੀਆਂ, ਤਾਂ ਤੁਸੀਂ ਉਹਨੂੰ ਉਹਦਾ ਮਾਣ ਸਨਮਾਨ ਨਹੀਂ ਦਿਓਗੇ ਬਣਦਾ? ਤੁਸੀਂ ਉਹਦੇ ਲਈ ਇਹੋ ਜਿਹੇ ਸ਼ਬਦ ਵਰਤੋਗੇ ਕਿ ਉਹ ਇਸ ਤਰ੍ਹਾਂ ਵਰਤਣ ਦੀਆਂ ਚੀਜ਼ਾਂ ਹੈਗੀਆਂ ਔਰਤਾਂ? ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬਲਕਾਰ ਸਿੱਧੂ ਦੇ ਘਰ ਦੇ ਵਿੱਚ ਕੋਈ ਆਪਣੀ ਧੀ ਨਹੀਂ ਹੈਗੀ? ਉਹ ਕਿਸੇ ਔਰਤ ਨੇ ਪੈਦਾ ਕੀਤਾ ਉਹਨੂੰ? ਉਹਦੇ ਮਾਂ ਨਹੀਂ ਹੈਗੀ? ਉਹਦੇ ਭੈਣ ਨਹੀਂ ਹੈਗੀ? ਉਹਨੂੰ ਪਤਾ ਨਹੀਂ ਔਰਤਾਂ ਦਾ ਸਤਿਕਾਰ ਕਿੱਦਾਂ ਕਰੀਦਾ? ਪੰਜਾਬ ਹੈ ਜਿੱਥੇ ਅਸੀਂ ਰਹਿ ਰਹੇ ਹਾਂ, ਇਹ ਇਹੋ ਜਿਹੀ ਧਰਤੀ ਹੈ ਜਿਹੜੇ ਬਗਾਨੀਆਂ ਜਿਹੜੀਆਂ ਧੀਆਂ ਭੈਣਾਂ ਜਿਨ੍ਹਾਂ ਨੂੰ ਮੁਗਲ ਚੁੱਕ ਕੇ ਲੈ ਜਾਂਦੇ ਸੀ, ਉਹਨਾਂ ਨੂੰ ਛੁਡਾ ਕੇ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾ ਕੇ ਆਉਂਦੇ ਸੀ। ਤੇ ਅੱਜ ਜਿਨ੍ਹਾਂ ਨੂੰ ਅਸੀਂ ਚੁਣ ਲਿਆ, ਇਹ ਕੋਈ ਲੁਟੇਰੇ ਨਹੀਂ, ਇਹ ਬਾਹਰੋਂ ਨਹੀਂ ਆਏ, ਅਸੀਂ ਇਹਨਾਂ ਨੂੰ ਚੁਣਿਆ ਵੋਟ ਪਾ ਕੇ, ਤੇ ਉਹ ਔਰਤਾਂ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਵਰਤ ਰਹੇ, ਉਹ ਵੀ ਉਹਨਾਂ ਔਰਤਾਂ ਪ੍ਰਤੀ ਜਿਨ੍ਹਾਂ ਨੇ ਉਹਨਾਂ ਨੂੰ ਵੋਟ ਕੀਤਾ, ਤੇ ਉਹ ਔਰਤਾਂ ਜਿਹੜੀਆਂ ਉਹਨਾਂ ਦੀਆਂ ਪਾਰਟੀ ਦੀਆਂ ਜਿਹੜੀਆਂ ਉਹਨਾਂ ਨੂੰ ਸਪੋਰਟ ਵੀ ਕਰ ਰਹੀਆਂ। ਤੇ ਇਸ ਤੋਂ ਸ਼ਰਮ ਦੀ ਗੱਲ ਇਸ ਐਮਐਲਏ ਵਾਸਤੇ ਕੀ ਹੋ ਸਕਦੀ ਹੈ, ਇਸ ਸਰਕਾਰ ਵਾਸਤੇ ਕੀ ਹੋ ਸਕਦੀ ਹੈ, ਜਿਹਨੇ ਅੱਜ ਤੱਕ ਪੰਜਾਬ ਦੀਆਂ ਡੇਢ ਕਰੋੜ ਔਰਤਾਂ ਤੋਂ ਮਾਫੀ ਨਹੀਂ ਮੰਗੀ ਹਲੇ ਤੱਕ ਕਿ ਮੈਂ ਗਲਤ ਬੋਲਿਆ, ਮੈਂ ਅਪਸ਼ਬਦ ਬੋਲਿਆ। ਤਾਂ ਅਸੀਂ ਸਾਰੇ ਪੰਜਾਬ ਦੇ ਵਿੱਚ ਇਹਦੇ ਪੁਤਲੇ ਸਾੜ ਰਹੇ ਹਾਂ ਤੇ ਅਸੀਂ ਮੰਗ ਕਰ ਰਹੇ ਹਾਂ ਕਿ ਇਹਨੂੰ ਬਰਖਾਸਤ ਕਰਨਾ ਚਾਹੀਦਾ ਹੈ। ਜੇ ਲੋਕ ਹੱਕਦਾਰ ਨਹੀਂ ਹੈਗੇ ਵਿਧਾਨ ਸਭਾ ਦੇ ਵਿੱਚ ਬੈਠਣ ਦੇ, ਔਰਤਾਂ ਦੀਆਂ ਵੋਟਾਂ ਲੈ ਕੇ ਇਹ ਵਿਧਾਨ ਸਭਾ ਦੇ ਵਿੱਚ ਬੈਠੇ ਕਿਹੜੇ ਮੂੰਹ ਨਾਲ ਹੈਗੇ ਆ ਜਿਹੜੇ ਔਰਤਾਂ ਪ੍ਰਤੀ ਇਹੋ ਜਿਹੀ ਸੋਚ ਰੱਖਦੇ ਆ? ਹਾਂ ਨਹੀਂ, ਇਹ ਤਾਂ ਬਹੁਤ ਹੀ ਦੁੱਖ ਤੇ ਸ਼ਰਮ ਦੀ ਗੱਲ ਹੈ ਕਿ ਇਹ ਸਰਕਾਰ ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਹੈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਗੱਲਾਂ ਤਾਂ ਬੜੀਆਂ ਕਰਕੇ ਆਈ ਸੀ। ਸਭ ਤੋਂ ਵੱਧ ਇਹਨਾਂ ਨੇ ਔਰਤਾਂ ਨੂੰ ਪ੍ਰਭਾਵਿਤ ਕੀਤਾ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹਨਾਂ ਦੀਆਂ ਵੋਟਾਂ ਲਈਆਂ, ਤੇ ਪਰ ਇਹ ਬਾਅਦ ਦੇ ਵਿੱਚ ਇਹ ਹਾਥੀ ਦੇ ਦੰਦ ਨਿਕਲੇ, ਖਾਣ ਦੇ ਹੋਰ ਦਿਖਾਉਣ ਦੇ। ਇਹ ਜਦੋਂ ਤੋਂ ਆਏ ਆ, ਇਹਨਾਂ ਦੇ ਹਰ ਰੋਜ਼ ਨਵੇਂ ਨਵੇਂ ਕਾਂਡ ਨਿਕਲ ਕੇ ਸਾਹਮਣੇ ਆ ਰਹੇ ਆ। ਇਹਨਾਂ ਨੇ ਕਿਸੇ ਮੰਤਰੀ ਦੇ ਖਿਲਾਫ, ਕਿਸੇ ਐਮਐਲਏ ਦੇ ਖਿਲਾਫ ਕਦੇ ਕੋਈ ਕਾਰਵਾਈ ਨਹੀਂ ਕੀਤੀ। ਇਹ ਕਹਿੰਦੇ ਕੁਝ ਹੋਰ ਹੁੰਦੇ ਸੀ, ਕਰਿਆ ਇਹਨਾਂ ਨੇ ਹੋਰ ਹੈ। ਪਹਿਲਾਂ ਇੱਕ ਮੰਤਰੀ ਇਹਨਾਂ ਦਾ, ਉਹਦੀ ਇੱਕ ਅਨਮੈਰਿਡ ਕੁੜੀ ਨੂੰ ਇੱਕ ਵੀਡੀਓ ਕਾਲ ਤੇ ਉਹ ਕਿੱਦਾਂ ਉਹਦਾ ਸ਼ੋਸ਼ਣ ਕਰ ਰਿਹਾ, ਸਾਰਿਆਂ ਨੇ ਉਹ ਵੀਡੀਓ ਦੇਖੀ। ਫਿਰ ਜਿਹੜਾ ਇਹਨਾਂ ਦਾ ਦੋ ਦਿਨਾਂ ਬਾਅਦ ਹੀ ਇਹਨਾਂ ਦਾ ਇੱਕ ਐਮਐਲਏ ਜਿਹੜਾ ਕਿਸੇ ਆਪਦੇ ਪੀਏ ਦੇ ਘਰ ਦੇ ਵਿੱਚ ਹੀ ਘੁਸ ਗਿਆ ਜਾ ਕੇ। ਸੋ ਇਹ ਇਹ ਆ ਇਹ ਇਹਨਾਂ ਦਾ ਕਰੈਕਟਰ ਹੈ। ਇਹ ਆ ਜਿਹੜਾ ਐਮਐਲਏ ਇੰਨਾ ਕੁਝ ਬੋਲਿਆ ਨਾ, ਤਾਂ ਜਿਹੜੀ ਮੰਤਰੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ, ਉਹਨੂੰ ਕਹਿਣਾ ਚਾਹੀਦਾ ਸੀਗਾ, ਬੇਸ਼ੱਕ ਉਹਦੀ ਪਾਰਟੀ ਦੇ ਸੀਗੇ, ਕਿ ਮੈਂ ਔਰਤਾਂ ਦੀ ਮੰਤਰੀ ਹਾਂ, ਮੈਂ ਔਰਤਾਂ ਦੇ ਹੱਕ 'ਚ ਬੋਲਦੀ ਹਾਂ। ਝਿੜਕਣੇ ਚਾਹੀਦੇ ਸੀਗੇ ਤੇ ਸਰਕਾਰ ਤੋਂ ਮੰਗ ਕਰਨੀ ਚਾਹੀਦੀ ਸੀ ਕਿ ਇਹਨਾਂ ਤੇ ਕਾਰਵਾਈ ਕਰੋ। ਜਿਹੜਾ ਵੂਮੈਨ ਕਮਿਸ਼ਨ ਹੈ ਪੰਜਾਬ ਦਾ, ਉਹਨੂੰ ਵੀ ਕਹਿਣਾ ਚਾਹੀਦਾ ਸੀ। ਪਰ ਮੰਤਰੀ ਵੀ ਇਹਨਾਂ ਦੀ ਜਿਹੜੀ ਆ ਉਹ ਕਠਪੁਤਲੀ ਆ, ਵੂਮੈਨ ਕਮਿਸ਼ਨ ਵੀ ਇਹਨਾਂ ਦਾ ਇਹਨਾਂ ਦੀ ਕਠਪੁਤਲੀ ਆ। ਹੱਥ ਠੋਕੇ ਇਹਨਾਂ ਦੇ, ਇਹ ਬੋਲੇ ਹੀ ਨਹੀਂ। ਇਹਨਾਂ ਨੇ ਸੰਗਿਆਨ ਹੀ ਨਹੀਂ ਲਿਆ, ਇਹਨਾਂ ਨੇ ਨੋਟਿਸ ਹੀ ਨਹੀਂ ਲਿਆ ਕਿ ਔਰਤਾਂ ਨੂੰ ਏਦਾਂ ਬੋਲ ਗਿਆ। ਡੇਢ ਕਰੋੜ ਔਰਤਾਂ ਦੀ ਵੋਟ ਲਈ ਇਹਨਾਂ ਨੇ, ਪਰ ਇਹਨਾਂ ਨੇ ਪਰਵਾਹ ਨਹੀਂ ਕੀਤੀ ਕਿ ਇਹਨਾਂ ਨੂੰ ਲੱਗਦਾ ਨਹੀਂ ਹੈਗਾ ਕਿ ਔਰਤਾਂ ਦੀ ਵੋਟ ਹੈਗੀ ਹੈ।
ਗੁਰਦੁਆਰਾ ਸਾਹਿਬ ਵਿੱਚ ਪਾਠ ਕਰਕੇ ਲੋਕਾਂ ਨੂੰ ਧਰਮ ਨਾਲ ਜੁੜਨ ਦੀ ਮੱਤ ਦੇਣ ਵਾਲੇ ਨੌਜਵਾਨ ਪਾਠੀ ਦਲਜੀਤ ਸਿੰਘ ਦੇ ਘਰ ਦੀ ਹਾਲਤ ਦੇਖ ਕੇ ਹਰ ਕਿਸੇ ਨੂੰ ਤਰਸ ਆ ਸਕਦਾ ਹੈ। ਪੁਸ਼ਤੈਨੀ ਮਕਾਨ ਵਿੱਚ ਦੋ ਕਮਰੇ ਭਰਾ ਦੇ ਹਿੱਸੇ ਆਏ, ਜੋ ਬਾਹਰ ਰਹਿੰਦਾ ਹੈ। ਉਸਨੇ ਆਪਣੇ ਕਮਰਿਆਂ ਦੀਆਂ ਛੱਤਾਂ ਤੇ ਚਾਦਰਾਂ ਪਾ ਲਈਆਂ, ਪਰ ਦਲਜੀਤ ਸਿੰਘ ਦੀ ਇੰਨੀ ਆਮਦਨ ਨਹੀਂ ਸੀ ਕਿ ਛੱਤ ਤੇ ਉਹ ਵੀ ਚਾਦਰਾਂ ਪਾ ਸਕੇ। ਪਿਛਲੇ ਸਾਲ ਆਈ ਬਰਸਾਤ ਵਿੱਚ ਛੱਤ ਦਾ ਕੁਝ ਹਿੱਸਾ ਡਿੱਗ ਗਿਆ ਤੇ ਦਲਜੀਤ ਦੀ ਪਤਨੀ ਹਰਦੀਪ ਕੌਰ ਨੇ ਚਾਰ ਸਾਲ ਦੇ ਬੱਚੇ ਨੂੰ ਤਾਂ ਬਚਾ ਲਿਆ, ਪਰ ਖੁਦ ਉਸ ਦੀ ਚਪੇਟ ਵਿੱਚ ਆ ਗਈ।
ਕੀ ਸਮੱਸਿਆ ਹੈ?
ਮੇਰਾ ਨਾਂ ਜੀ ਦਲਜੀਤ ਸਿੰਘ ਹੈ ਜੀ। ਅਤੇ ਸਾਡੇ ਜਦੋਂ ਪਿੱਛੇ ਹੜ੍ਹ ਵੱਡੇ ਆਏ ਸੀ ਜੀ, ਉਦੋਂ ਇੱਧਰ ਵਾਲੀ ਛੱਤ ਡਿੱਗ ਗਈ। ਉਸ ਤੋਂ ਬਾਅਦ ਕੋਈ ਤਿੰਨ ਕੁ ਮਹੀਨੇ ਬਾਅਦ ਫਿਰ ਦੁਬਾਰਾ ਹੜ੍ਹ ਜਿਹਾ ਆਇਆ, ਫਿਰ ਉਹ ਦੂਜੇ ਵੀ ਡਿੱਗ ਗਏ ਜੀ। ਹਾਂਜੀ, ਅਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਘੱਲੂਘਾਰਾ ਸਾਹਿਬ ਪਾਠ ਕਰਦਾ ਜੀ, ਅਤੇ ਉੱਥੇ ਵੀ ਚਲੋ ਸਾਨੂੰ ਮਿਲਦੇ, ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ। ਅਤੇ ਬਾਕੀ ਮਿਸਿਜ ਇੱਥੇ ਦੇ ਕੰਮ ਕਰਦੇ ਪਏ ਸੀ, ਉੱਤੋਂ ਬਾਲੇ ਡਿੱਗ ਗਏ ਜੀ ਅਤੇ ਉਹਨਾਂ ਦੇ ਵੀ ਸੱਟਾਂ ਕਾਫੀ ਲੱਗੀਆਂ ਜੀ। ਅਤੇ ਵੱਡਾ ਬੇਟਾ ਵਾ ਜੀ, ਉਹਦੇ ਅੱਠਵੀਂ 'ਚ ਪੜ੍ਹਦਾ ਜੀ, ਉਹਦੇ ਪੇਪਰ ਹੋ ਰਹੇ ਆ ਹੁਣ। ਅਤੇ ਛੋਟਾ ਜਿਹੜਾ ਨਰਸਰੀ 'ਚ ਗੁਰਦੁਆਰਾ ਘੱਲੂਘਾਰਾ ਸਾਹਿਬ ਅਕੈਡਮੀ 'ਚ ਪੜ੍ਹਦਾ ਜੀ। ਅਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ, ਅਤੇ ਉਹਦੇ ਕਰਕੇ ਮਤਲਬ ਕਿ ਸਾਡੇ ਤੋਂ ਨਹੀਂ ਇਹ ਬਣ ਸਕ ਰਹੇ ਅਜੇ।
ਹੂੰ।
ਅਤੇ
ਛੱਤ ਦੀ ਗ੍ਰਾਂਟ ਤੇ ਬਾਥਰੂਮ ਦੀ ਗ੍ਰਾਂਟ ਲਈ ਅਪਲਾਈ ਕੀਤਾ ਕਿਤੇ?
ਹਾਂਜੀ, ਕੀਤੇ, ਗੁਰਦਾਸਪੁਰ ਆਪਾਂ ਫਾਈਲ ਭਰ ਕੇ ਆਏ ਸੀ ਜੀ।
ਹੂੰ।
ਅਤੇ ਕੋਈ ਉੱਧਰੋਂ ਦੋ ਸਾਲ ਹੋ ਗਿਆ ਜੀ, ਕਿਸੇ ਨੇ ਪੱਲਾ ਨਹੀਂ ਫੜਿਆ ਜੀ ਕੋਈ ਵੀ।
ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਆਗੂਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਬਸ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਕੋਈ ਨਾ ਕੋਈ ਅੱਗੇ ਆ ਹੋਏ ਅਤੇ ਚਲੋ ਸਾਨੂੰ ਵੀ ਛੱਤ ਪਾ ਕੇ ਦੇ ਦੇ ਜੀ। ਅਤੇ ਚਲੋ ਛੋਟੇ ਬੱਚਾ ਵਾ ਨਾਲ ਵੀ ਅੰਦਰ ਜਦੋਂ ਮੀਂਹ ਪੈਂਦਾ ਜੀ, ਅੰਦਰ ਰਹਿ ਕੇ ਨਾ ਅਤੇ ਡਰਦੇ ਡਰਦੇ ਰਾਤ ਕੱਟੀ ਦੀ ਹੈ ਜੀ, ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਜੀ।
ਹੂੰ। ਸੱਟ ਲੱਗੀ ਹੈ?
ਹਰਦੀਪ ਕੌਰ ਆ ਮੇਰਾ ਨਾਮ, ਤੇ ਮੈਂ ਨਾ ਇੱਥੇ ਬਾਲੇ ਡਿੱਗੇ ਸੀ ਤੇ ਮੈਂ ਇੱਥੇ ਕੰਮ ਕਰ ਰਹੀ ਸੀ ਤੇ ਸ਼ਾਇਦ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉੱਤੇ ਬਾਲੇ ਡਿੱਗੇ ਤੇ ਮੇਰੇ ਸੱਟਾਂ ਸੁੱਟਾਂ ਬਥੇਰੀਆਂ ਲੱਗੀਆਂ, ਪਰ ਮੇਰਾ ਇਲਾਜ ਪੈਸੇ ਤੋਂ ਹੋਇਆ ਨਹੀਂ, ਕਿਉਂਕਿ ਪੈਸੇ ਮੇਰੇ ਕੋਲ ਨਹੀਂ ਤੇ ਉਹ ਮੇਰਾ ਟ੍ਰੀਟਮੈਂਟ ਹੋਇਆ ਨਹੀਂ, ਤੇ ਤਾਂ ਕਰਕੇ ਮ- ਮੇਰੇ ਕੋਈ ਬਾਬਾ ਕੋਈ ਮਦਦ ਕਰੂਗਾ, ਕਿਤੇ ਕੋਈ ਸੁਣੇਗਾ।
ਹੂੰ।
ਹਮ।
ਇਹ ਮੂੰਹ ਤੇ ਨਿਸ਼ਾਨ ਜਿਹੜੇ ਪਏ ਆ, ਉਦੋਂ ਦੇ ਹੀ ਹੈ ਸਾਰੇ? ਹੋਰ ਕਿੱਥੇ ਕਿੱਥੇ ਲੱਗੀ?
ਹਾਂਜੀ। ਇਹ ਬਾਹਾਂ 'ਤੇ ਸੱਟਾਂ ਲੱਗੀਆਂ ਸੀ, ਬਾਂਹ ਵੀ ਮੇਰੀ ਟੁੱਟ ਗਈ ਸੀ, ਹੱਡੀ ਵੀ ਟੁੱਟ ਗਈ ਸੀ ਤੇ ਮੂੰਹ ਦੀ ਵੀ ਹੱਡੀ ਟੁੱਟੀ ਸੀ ਤੇ ਸੱਟਾਂ ਬਹੁਤੀਆਂ ਹੀ ਲੱਗੀਆਂ ਸੀ ਬਾਲੇ ਡਿੱਗਣ ਨਾਲ।
ਹੂੰ ਹੂੰ ਹੂੰ
ਤੇ ਮੈਂ ਮ, ਕਿੰਨੇ ਦਿਨ ਹਸਪੀਟਲ ਰਹੀ ਸੀ ਤੇ ਹੋ ਗਏ ਸੀ ਮਹੀਨਾ ਕੁ, ਪੰਜ ਛੇ ਦਿਨ ਹੋ ਗਏ ਸੀ ਮੈਂ ਉੱਥੇ ਤੱਕ ਰਹੀ, ਪਰ ਮੇਰੇ ਕੋਲ ਪੈਸੇ ਕਰਕੇ ਮੈਂ ਛੇਤੀ ਉੱਥੇ ਉਹਨਾਂ ਇਲਾਜ ਨਹੀਂ ਕਰਾ ਪਾਈ।
ਬਾਂਹ ਠੀਕ ਚੱਲਦੀ ਹੈ ਹੁਣ?
ਬਾਂਹ ਅਜੇ ਵੀ ਹੈ ਵਾ, ਕਿਸੇ ਵੇਲੇ ਕੰਮ ਨਹੀਂ ਹੁੰਦਾ ਅਜੇ ਵੀ ਤੇ ਮਾੜਾ ਮੋਟਾ ਹੀ ਕਰੀਦਾ ਵਾ ਕੰਮ, ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਦਾ ਵਾ, ਨਾਲ ਕੰਮ ਕਰਾ ਲੈਂਦਾ।
ਮਤਲਬ ਠੀਕ ਤਰ੍ਹਾਂ ਇਲਾਜ ਨਹੀਂ ਮਿਲਿਆ ਇਸ ਕਰਕੇ।
ਨਹੀਂ, ਇਲਾਜ ਨਹੀਂ ਮਿਲਿਆ ਕਿਉਂਕਿ ਪੈਸੇ ਕੇ ਖੋਣਾ, ਪੈਸੇ ਨਹੀਂ ਸੀ ਤੇ ਇਲਾਜ ਨਹੀਂ ਹੁਆ।
ਬੀਤੇ ਕੱਲ ਅੰਮ੍ਰਿਤਸਰ ਪੁਲਿਸ ਦਿਹਾਤੀ ਦੇ ਹਰਿੰਦਰ ਸਿੰਘ ਗਿੱਲ ਐਸਪੀ ਇਨਵੈਸਟੀਗੇਸ਼ਨ ਵੱਲੋਂ ਪ੍ਰੈਸ ਕਾਨਫਰੰਸ ਕਰ ਵੱਡੇ ਖੁਲਾਸੇ ਕੀਤੇ ਗਏ। ਇਸ ਮੌਕੇ ਉਹਨਾਂ ਦੱਸਿਆ ਹੈ ਕਿ ਥਾਣਾ ਘਰਿੰਡਾ ਪੁਲਿਸ ਵੱਲੋਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ ਪੰਜ ਕਿਲੋ ਹੈਰੋਇਨ ਬਰਾਮਦ ਕੀਤੀ ਗਈ। ਇਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਦਿਲਬਾਗ ਸਿੰਘ ਉਰਫ ਜੱਜ, ਹਰਸ਼ਦੀਪ ਸਿੰਘ ਉਰਫ ਅਰਸ਼ ਤੇ ਸੈਮੂਅਲ ਮਸੀਹ ਉਰਫ ਸੈਮ ਮਿਲ ਹੀਰੋਇਨ ਵੇਚਣ ਦਾ ਧੰਦਾ ਕਰਦੇ ਸਨ।
ਮਾਨਯੋਗ ਮੁੱਖ ਮੰਤਰੀ ਪੰਜਾਬ ਅ, ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਜਿਹੜਾ ਇੱਕ ਅਭਿਆਨ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਤਹਿਤ, ਅ, ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਅਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ। ਜਿਹੜੇ ਐਸਐਚਓ ਘਰਿੰਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕੱਦਮੇ ਦਰਜ ਕੀਤੇ ਆ। ਉਸ ਮੁਕੱਦਮਿਆਂ ਦੇ ਵਿੱਚ ਟੋਟਲ ਜਿਹੜੀ ਹੀਰੋਇਨ ਹੈਗੀ ਆ, ਉਹ ਸੱਤ ਕਿਲੋ ਪੰਜ ਸੌ ਅੱਠ ਗ੍ਰਾਮ ਹੀਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ ਛੇ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜੀ।
ਸਰ, ਕੀ ਕਰਦੇ ਕੀ ਨੇ ਜੀ? ਕੀ ਕਿੱਥੋਂ ਕੀ ਮਾਡਲ ਆਪਰੇਟਿੰਗ ਸੀ ਇਹਦਾ?
ਇਹਦੇ ਜਿਹੜਾ ਦੱਸਣਾ ਵੀ ਜਿਹੜਾ ਮੁੱਖ ਅਫਸਰ ਘਰਿੰਡਾ ਵੱਲੋਂ ਜਿਹੜਾ ਅ, ਪਰਚਾ ਦਰਜ ਕੀਤਾ ਗਿਆ, ਇਹਦੇ ਵਿੱਚ ਦਿਲਬਾਗ ਸਿੰਘ ਉਰਫ ਜੱਜ ਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗੁਰਮੇਜ ਸਿੰਘ, ਇਹ ਪਿੰਡ ਡੱਲੇਕੇ, ਥਾਣਾ ਲੋਪੋਕੇ, ਅਤੇ ਸੈਮੁਅਲ ਮਸੀਹ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰਡ ਨੰਬਰ ਛੇ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਜੀ ਇਹ।
ਜੀ।
ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ, ਇਹ ਪੰਜ ਕਿਲੋ ਹੀਰੋਇਨ ਦੇ ਨਾਲ ਜਿਹੜੀ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਹੈ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਚਲਦਿਆਂ ਜ਼ਿਲ੍ਹਾ ਸੰਗਰੂਰ ਦੇ ਲਹਿਰਾ ਗਾਗਾ, ਮੂਨਕ ਅਤੇ ਕਨੌਰੀ ਵਿਖੇ ਸੰਗਰੂਰ ਪੁਲਿਸ ਵੱਲੋਂ ਵੱਡੇ ਪੱਧਰ ਤੇ ਵਾਹਨਾਂ ਦੀ ਚੈਕਿੰਗ ਕੀਤੀ ਗਈ, ਜਿਸ ਦੇ ਤਹਿਤ ਵੱਖ-ਵੱਖ ਵਾਹਨ ਜੋ ਕਿ ਦੂਸਰੀ ਸਟੇਟ ਤੋਂ ਆ ਰਹੇ ਸਨ, ਉਹਨਾਂ ਦੀ ਵੀ ਪੂਰੀ ਚੈਕਿੰਗ ਕੀਤੀ ਗਈ ਅਤੇ ਵੱਡੀ ਨਸ਼ੇ ਦੀ ਖੇਪ ਵੀ ਬਰਾਮਦ ਕੀਤੀ ਗਈ। ਇਸ ਦੌਰਾਨ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਦੀ ਇਸ ਮੁਹਿੰਮ ਦੇ ਤਹਿਤ ਪੂਰੇ ਪੰਜਾਬ ਵਿੱਚ ਇਹ ਸਰਚ ਆਪਰੇਸ਼ਨ ਚੱਲ ਰਹੇ ਹਨ ਤੇ ਇਸ ਨੂੰ ਕਾਮਯਾਬ ਬਣਾਉਣ ਦੇ ਲਈ ਪੁਲਿਸ ਵੱਡੇ ਪੱਧਰ ਤੇ ਕੰਮ ਕਰ ਰਹੀ ਹੈ।
ਜੀ, ਯੁੱਧ ਨਸ਼ਿਆਂ ਦੇ ਵਿਰੁੱਧ ਦੇ ਜਿਹੜੀ ਮੁਹਿੰਮ ਪੰਜਾਬ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵਿੱਢੀ ਹੈ, ਉਹਦੇ ਤਹਿਤ ਅੱਜ ਆਪਰੇਸ਼ਨ ਸੀਲ ਪੰਜਾਬ ਦੇ ਹਰ ਇੱਕ ਸਰਹੱਦੀ ਸੂਬ ਜ਼ਿਲ੍ਹੇ ਦੇ ਵਿੱਚ ਹੋ ਰਿਹਾ ਹੈਗਾ ਤੇ ਅਸੀਂ ਉਸ ਦੇ ਤਹਿਤ ਤਿੰਨ ਵੱਡੇ ਨਾਕੇ ਲਾਏ ਹੈਗੇ, ਤਿੰਨ ਕਸਬਿਆਂ ਵਿੱਚ ਵੱਡੇ ਨਾਕੇ ਲਾਏ ਹੈ, ਇੱਕ ਲਹਿਰਾ, ਇੱਕ ਮੂਨਕ ਅਤੇ ਖਨੌਰੀ ਦੇ ਵਿੱਚ। ਉਸ ਦੇ ਤਹਿਤ ਜਿਹੜੀ ਸਾਡੀ ਨਾਕਾਬੰਦੀ ਚੱਲ ਰਹੀ ਹੈ, ਜਿੰਨੀ ਵੀ ਇੰਟਰ ਸਟੇਟ ਵਹੀਕਲਸ ਟਰੈਵਲ ਕਰ ਰਹੀਆਂ, ਉਹਨਾਂ ਦੀ ਚੈਕਿੰਗ ਚੱਲ ਰਹੀ ਹੈ। ਹੁਣੇ ਹੀ ਮੈਨੂੰ ਫੋਨ ਆਇਆ ਕਿ ਇੱਕ ਵੱਡੀ ਰਿਕਵਰੀ ਵੀ ਹੋਈ ਹੈ ਤੇ ਇਸ ਦੇ ਤਹਿਤ ਸਾਡੀ ਅੱਜ ਦਿਨ ਭਰ ਚੈਕਿੰਗ ਚੱਲਦੀ ਰਹੇਗੀ। ਨਾਲ ਦੇ ਨਾਲ ਸਾਡੇ ਅ, ਛੋਟੇ ਪੱਧਰ ਦੇ ਕਾਸੋ ਅੱਜ ਲਹਿਰਾ ਵਿੱਚ ਹੋਇਆ, ਦਿੜਬਾ 'ਚ ਹੋਇਆ ਤੇ ਹੁਣ ਸਿਟੀ ਸੰਗਰੂਰ 'ਚ ਵੀ ਹੋ ਰਿਹਾ ਹੈ। ਉਸ ਦੇ ਤਹਿਤ ਵੀ ਪੁਲਿਸ ਕਾਰਵਾਈ ਲਗਾਤਾਰ ਕਰਦੀ ਜਾ ਰਹੀ ਹੈ।
ਸਰ, ਕੀ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ ਜਾਂ ਫਿਰ ਕੁਝ ਦਿਨਾਂ ਲਈ ਹੈ? ਜਿਵੇਂ ਆਮ ਲੋਕ ਕਹਿ ਰਹੇ ਨੇ ਕਿ ਰੈਗੂਲਰ ਚੱਲਣੀ ਚਾਹੀਦੀ ਹੈ ਇਸ ਤਰ੍ਹਾਂ, ਕਿਉਂਕਿ ਠੱਲ ਪਈ ਹੈ ਨਸ਼ਿਆਂ ਨੂੰ ਲੈ ਕੇ।
ਜੀ, ਆਪ ਅ, ਜੋ ਤੁਸੀਂ ਗੱਲ ਕਹੀ ਹੈ ਜੀ, ਉਹ ਬਿਲਕੁਲ ਸਹੀ ਹੈ। ਅ, ਇਹਦੇ ਤਹਿਤ ਅਸੀਂ ਇੱਕ ਜੀ ਇੱਕ ਪੂਰਾ ਪ੍ਰੋਪਰ ਪ੍ਰੋਗਰਾਮ ਬਣਾਇਆ ਤੇ ਅਸੀਂ ਕੁਛ ਨਾ ਕੁਛ ਐਕਟੀਵਿਟੀ ਹਰ ਰੋਜ਼ ਕਰਾਂਗੇ। ਸਿਰਫ ਤਸਕਰਾਂ ਦੇ ਜਿਹੜਾ ਇਹ ਸਮਗਲਿੰਗ ਨੈਟਵਰਕ ਹੈ, ਇਸ ਨੂੰ ਹੀ ਨਹੀਂ ਅਸੀਂ ਤੋੜਨਾ, ਅਸੀਂ ਜਿਹੜੇ ਕੋਈ ਨਸ਼ਾਗ੍ਰਸਤ ਨੇ ਉਹਨਾਂ ਨੂੰ ਵੀ ਅਸੀਂ ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ ਅ, ਉਹਨਾਂ ਦਾ ਦਾਖਲਾ ਕਰਾਉਣਾ ਹੈ ਤੇ ਜਿਹੜੀ ਮੁਹਿੰਮ ਦੇ ਤਹਿਤ ਸਾਡੇ ਵੱਖੋ ਵੱਖ ਥਾਵਾਂ ਤੇ ਰੇਡ ਹੋਣਗੇ, ਕਾਸੋ ਆਪਰੇਸ਼ਨ ਹੋਣਗੇ, ਯੁੱਧ ਨਸ਼ਿਆਂ ਦੇ ਵਿਰੁੱਧ ਦੀ ਜਿਹੜੀ ਮੁਹਿੰਮ ਨੂੰ ਨੇਪਰੇ ਚਾੜਨ ਲਈ ਸਾਡੇ ਉਪਰਾਲੇ ਹੋਣਗੇ, ਉਹ ਅਸੀਂ ਲਗਾਤਾਰ ਕਰਦੇ ਜਾਵਾਂਗੇ।
ਬਟਾਲਾ ਦੇ ਦਸ਼ਮੇਸ਼ ਨਗਰ ਸਥਿਤ ਇੱਕ ਖਾਲੀ ਪਲਾਟ ਵਿੱਚ ਇੱਕ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਵਿੱਚ ਲਾਸ਼ ਮਿਲੀ। ਥਾਣਾ ਸਿਵਲ ਲਾਈਨ ਦੇ ਅਧੀਨ ਆਉਂਦੀ ਪੁਲਿਸ ਚੌਂਕੀ ਸਿੰਬਲ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲਾ ਵਿਖੇ ਮੋਰਚਰੀ ਹਾਊਸ ਵਿੱਚ ਰਖਵਾ ਦਿੱਤਾ। ਮ੍ਰਿਤਕ ਨੌਜਵਾਨ ਦੀ ਪਹਿਚਾਣ ਬਲਜੀਤ ਸਿੰਘ, ਉਮਰ ਤੀਹ ਸਾਲ, ਪੁੱਤਰ ਸਤਨਾਮ ਸਿੰਘ, ਵਾਸੀ ਤਾਂਬਾ ਵੱਲੋਂ ਵਜੋਂ ਹੋਈ ਹੈ।
ਇਹ ਜੀ ਸਾਨੂੰ ਇਤਲਾਹ ਮਿਲੀ ਸੀ ਵੀ ਦਸ਼ਮੇਸ਼ ਨਗਰ ਕਾਲਾ ਨੰਗਲ ਮੋੜ ਦੇ ਲਾਗੇ ਇੱਕ ਨੌਜਵਾਨ ਕਰੀਬ ਜਿਹਦੀ ਉਮਰ ਤੀਹ ਇਕੱਤੀ ਸਾਲ ਹੈ, ਉਹਦੀ ਉਹ ਡੈੱਡ ਬਾਡੀ ਪਈ ਹੈ ਤੇ ਮੌਕੇ 'ਤੇ ਇੱਥੇ ਆਏ ਹਾਂ ਅਸੀਂ। ਆ ਕੇ ਤੇ ਉਹਦਾ ਜਿਹੜਾ ਜੇਬ ਦੇ ਵਿੱਚੋਂ ਇੱਕ ਸ਼ਨਾਖਤੀ ਕਾਰਡ, ਆਧਾਰ ਕਾਰਡ ਜਿਹੜਾ ਉਹ ਮਿਲਿਆ, ਜਿਹਦੇ ਉੱਤੇ ਬਲਜੀਤ ਸਿੰਘ ਪੁੱਤਰ ਸਤਨਾਮ ਸਿੰਘ ਪਿੰਡ ਵਾਸੀ ਦਾਭਾਂ ਵਾਲੀ ਲਿਖਿਆ ਹੋਇਆ ਤੇ ਇਸੇ ਹੀ ਐਡਰੈਸ ਦੇ ਉੱਤੇ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਹਾਲ ਦੀ ਘੜੀ ਜਿਹੜੀ ਹੈ ਡੈੱਡ ਬਾਡੀ ਇਸ ਜਿਹੜੀ ਇਹ ਤਰੀਕੇ ਦੇ ਅਨੁਸਾਰ ਜਿਹੜੀ ਹੈ ਕਬਜ਼ੇ 'ਚ ਲੈ ਕੇ ਤੇ ਸਿਵਲ ਹਸਪਤਾਲ ਬਟਾਲਾ ਪਹੁੰਚਾਵਾਂਗੇ।
ਕੋਈ ਡੇਢ ਮਹੀਨੇ।
ਐਕਚੁਅਲੀ ਜਿਹੜੀ ਗਸ਼ਤ ਆ ਉਹ ਪ੍ਰੋਪਰ ਚੱਲਦੀ ਹੈ, ਇਹਦੇ 'ਚ ਕੋਈ ਢਿੱਲ ਨਹੀਂ। ਜਨਤਾ ਦਾ ਵੀ ਸਹਿਯੋਗ ਚਾਹੀਦਾ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੂਰੀ ਤਨਦੇਹੀ ਨਾਲ ਮਿਹਨਤ ਕੀਤੀ ਜਾ ਰਹੀ ਹੈ ਦਿਨ ਰਾਤ। ਨਹੀਂ, ਸਵੇਰ ਦੇ ਸਾਡੀਆਂ ਪੀਸੀਆਰ ਪਾਰਟੀਆਂ ਜਿਹੜੀਆਂ ਰਾਤ ਵੀ ਉਹ ਚੱਲਦੀਆਂ ਨੇ, ਟਾਈਮ ਟੂ ਟਾਈਮ ਗਸ਼ਤ ਵੀ ਜਿਹੜੀ ਚੱਲਦੀ ਹੈ ਤੇ ਨਾਲ ਨਾਲ ਹੋਰ ਕੰਮਾਂ 'ਚ ਰੁਝੇਵਿਆਂ 'ਚ ਹੋਣ ਕਰਕੇ ਕਿਸੇ ਵੇਲੇ ਕੋਈ ਅੱਗਾ ਪਿੱਛਾ ਹੋ ਜਾਂਦਾ, ਪਰ ਲੇਕਿਨ ਇਹੋ ਜਿਹੀ ਅਜਿਹੀ ਗੱਲ ਨਹੀਂ ਕਿ ਨਾ ਅਜੇ ਅਜੇ ਤੱਕ ਇਹਨਾਂ ਨੇ ਲਿਖਤੀ ਰੂਪ 'ਚ ਜਾਂ ਕਿ ਉੱਦਾਂ ਕੋਈ ਮੁਹੱਲੇ ਵਾਲਿਆਂ ਨੇ ਸਾਨੂੰ ਦੱਸਿਆ ਵਾ, ਕਿਉਂਕਿ ਮੇਰੇ ਆਉਣ ਤੋਂ ਪਹਿਲੋਂ ਪਹਿਲੋਂ ਵੀ ਮੈਂ ਇੱਥੇ ਰਹਿ ਕੇ ਗਿਆ ਤੇ ਇੱਦਾਂ ਦੀ ਨੌਬਤ ਨਹੀਂ ਸੀ ਕਦੇ ਆਈ। ਸਿਨੇਮਾ ਪੁਰਾਣਾ ਹੁੰਦਾ ਸੀ ਲੇਕਿਨ ਉਹ ਤੇ ਕਵਰ ਹੋ ਚੁੱਕਾ ਤੇ ਫਿਰ ਵੀ ਅਸੀਂ ਜਿਹੜੀ ਰਹਿੰਦੀ ਕਸਰ ਉਹ ਦੂਰ ਕਰਾਂਗੇ।
ਕੀ ਲੱਗ ਰਿਹਾ ਨੌਜਵਾਨ ਮੌਤ ਕਿੱਦਾਂ ਹੋਈ?
ਜੀ, ਅਜੇ ਇਹਦੇ ਬਾਰੇ ਕੋਈ ਕਿਹਾ ਨਹੀਂ ਜਾ ਸਕਦਾ ਕਿ ਜੋ ਵੀ ਹਾਲਾਤ ਸਾਹਮਣੇ ਆਉਣਗੇ ਆਪਾਂ ਉਸ ਹਿਸਾਬ ਨਾਲ ਪਰਿਵਾਰਕ ਇਹਨਾਂ ਦੇ ਵਾਰਸਾਂ ਨਾਲ ਸਭ ਤੋਂ ਪਹਿਲਾਂ ਆਪਾਂ ਲਿੰਕ ਕਰੀਏ, ਕਿਉਂਕਿ ਤੇ ਜਿਹੜੇ ਉਹ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ।
ਸਤਨਾਮ ਸਿੰਘ, ਪਿੰਡ ਕੋਟ ਬੁੱਢਾ, ਪੱਟੀ ਏਰੀਆ। ਚਾਹੁੰਦੇ ਆ ਪਲਾਟ ਲਏ ਲੋਕਾਂ ਨੇ, ਖਰੀਦ ਖਰੀਦ ਰੱਖੀ ਜਾਂਦੇ ਆ, ਉਹਨਾਂ ਉੱਤੇ ਗੌਰ ਨਹੀਂ ਕਰਦੇ ਕੋਈ, ਤੇ ਉੱਥੇ ਚਿੱਟਾ ਪੀ ਪੀ ਨੁਕਸਾਨ ਹੋਈ ਜਾਂਦਾ। ਇੱਕ ਆਪਣੇ ਨੌਜਵਾਨੀ ਚਿੱਟੇ ਵਿੱਚ ਵੜ ਗਈ ਆ, ਨਸ਼ੇ ਵਿੱਚ ਵੜ ਗਈ ਆ।
ਤੇ ਇਹ ਹੋਣੀ ਚਾਹੀਦੀ ਕਾਰਵਾਈ ਚਿੱਟੇ ਉੱਤੇ, ਕਿਉਂਕਿ ਸਖਤੀ ਨਹੀਂ ਕਰਦੇ ਪਏ।
ਮੁਹੱਲਾ ਵਾਸੀ ਕਹਿੰਦੇ ਪਹਿਲਾਂ ਵੀ ਕੰਪਲੇਂਟਾਂ ਕੀਤੀਆਂ ਪੁਲਿਸ।
ਹਾਂ, ਕੰਪਲੇਂਟਾਂ ਕੀਤੀਆਂ ਪਹਿਲਾਂ ਵੀ ਆਂਦੇ ਦੋ ਤਿੰਨ, ਤੇ ਪੁਲਿਸ ਆਉਂਦੀ ਰਹੀ, ਉਦੋਂ ਨਹੀਂ ਆਏ ਅਮਲੀ, ਫਿਰ ਆਉਣ ਲੱਗ ਪਏ ਹੁਣ।
ਕੁਝ ਮਹੀਨੇ ਪਹਿਲਾਂ ਵੀ ਇੱਥੋਂ ਲਾਸ਼ ਮਿਲੀ ਸੀ ਡੇਢ ਮਹੀਨੇ।
ਹਾਂ, ਮਿਲੀ ਸੀ, ਆਂਦੇ ਸੀ, ਬਾਕੀ ਮੈਂ ਵੇਖਿਆ ਨਹੀਂ, ਉਦੋਂ ਲਾਸ਼ ਮਿਲੀ ਸੀ।
ਤੇ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਆ ਚਿੱਟਾ ਨਸ਼ਾ ਬੰਦ ਕਰਾਓ ਪੰਜਾਬ ਵਿੱਚ, ਅਫੀਮ, ਚਿੱਟਾ, ਭੁੱਕੀ, ਗੋਲੀਆਂ, ਜੋ ਵੀ ਸਰਕਾਰੀ ਵੀ ਗੋਲੀਆਂ ਚੱਲੀ ਜਾਂਦੀਆਂ ਬੰਦ ਕਰਾਓ। ਨੌਜਵਾਨੀ ਬਚਾਓ ਨਸ਼ਿਆਂ ਤੋਂ। ਕੋਈ ਸ਼ਰਾਬ ਪੀਤੀ ਜਾਂਦਾ, ਕੋਈ ਚਿੱਟਾ ਪੀਤੀ ਜਾਂਦਾ। ਛੇ ਫੁੱਟ ਮਾਂ ਦਾ ਪੁੱਤ ਸੀ, ਕੱਦ ਸੀ, ਉਹ ਚਿੱਟੇ ਨੇ ਟੀਕੇ ਨੇ ਮਾਰਤਾ ਤੇ ਉਹਦੀ ਮਾਂ ਘਰੇ ਉਡੀਕਦੀ ਹੋਣੀ, ਮੇਰਾ ਪੁੱਤ ਕਿੱਥੇ ਆ, ਕਦੋਂ ਆਊਗਾ।
ਸਮਰਾਲਾ ਵਿਖੇ ਬੀਤੀ ਰਾਤ ਗਿਆਰਾਂ ਵਜੇ ਨੇੜਲੇ ਪਿੰਡ ਦਿਵਾਲਾ ਦੇ ਕੋਲ ਚੱਲ ਰਹੀ ਗੁੜ ਦੀ ਕੁਲਾੜੀ ਦੇ ਕੋਲ ਬਣ ਰਹੇ ਗੋਦਾਮ ਦੇ ਰਹਿੰਦੀ ਲੇਬਰ ਤੇ ਕੁਝ ਨਸ਼ਾ ਕਰਨ ਆਏ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ ਅਤੇ ਦੋਨਾਂ ਧਿਰਾਂ ਵਿਚਕਾਰ ਗੋਲੀਆਂ ਵੀ ਚਲਾਈਆਂ ਗਈਆਂ। ਪੀੜਤਾਂ ਨੇ ਇਲਜ਼ਾਮ ਲਗਾਇਆ ਕਿ ਸਾਡੇ ਉੱਪਰ ਹਮਲਾ ਕਰਨ ਵਾਲੇ ਕੁਲਾੜੀ ਦੇ ਨਾਲ ਬਣ ਰਹੇ ਗੋਦਾਮ ਦੇ ਬਾਹਰ ਗੱਡੀ ਖੜ੍ਹ ਤਿੰਨ ਵਿਅਕਤੀ ਨਸ਼ਾ ਕਰ ਰਹੇ ਸਨ ਤੇ ਨਸ਼ਾ ਕਰਨ ਤੋਂ ਜਦੋਂ ਉਕਤ ਵਿਅਕਤੀਆਂ ਨੂੰ ਰੋਕਿਆ ਗਿਆ ਤਾਂ ਪਹਿਲਾਂ ਬਹਿਸਬਾਜ਼ੀ ਹੋਈ ਤੇ ਬਾਅਦ।
ਮੇਰ ਪਿੰਡ ਦਵਾਲਾ ਜੀ ਸਾਡਾ, ਸਤਬਲਿਹਾਰ ਸਿੰਘ ਮੇਰਾ ਨਾਂ ਆ। ਮੇਰੇ ਇਹ ਤਾਇਆ ਜੀ ਦਾ ਲੜਕਾ ਜਿੱਥੇ ਆਏ ਨੇ, ਜਿੱਥੇ ਥੋਂ ਪਾਉਨੇ ਆ ਅਸੀਂ, ਜਿੱਥੇ ਲੇਬਰ ਬੈਠੀ
ਕੀ ਕਹਿਣਾ ਚਾਹੁੰਦੇ ਹੋ?
ਆ। ਅਸੀਂ ਤਾਂ ਕਹਿੰਦੇ ਆ ਜੀ ਇਹਨਾਂ ਤੇ ਕਾਰਵਾਈ ਹੋਵੇ ਜੀ, ਨਜਾਇਜ਼ ਇਹ ਕੰਮ ਕਰਦੇ ਨੇ।
ਕੀ ਕਰ ਕੀ ਰਹੇ ਸੀ?
ਸਮੈਕ ਪੀ ਰਹੇ ਸੀ ਜੀ, ਉਹਨਾਂ ਨੂੰ ਬਰਾਮਦ ਵੀ ਹੋਏ ਨੇ ਉਹ ਕਾਗਜ਼, ਸਮੈਕ ਸਮੂਕ ਵਾਲੇ ਲੈਟਰ ਲੂਟਰ ਖਾਸੇ ਗੱਡੀ ਚੋਂ ਬਰਾਮਦ ਹੋਏ ਨੇ। ਬਾਕੀ ਸਾਨੂੰ ਹੁਣ ਪਤਾ ਨਹੀਂ ਕੀ ਕੀ ਬਰਾਮਦ ਹੋਇਆ। ਪੁਲਿਸ ਆਪਣੇ ਗੱਡੀਆਂ ਲੈ ਗਈ, ਕਾਗਜ਼ ਜੇ ਦੇਖੇ ਨੇ ਉਹ ਕਾਗਜ਼ ਪੁਲਿਸ ਨੇ ਉੱਥੇ ਕੱਢੇ ਨੇ, ਬਾਕੀ ਕੁਛ ਨਹੀਂ ਕੱਢਿਆ ਪੁਲਿਸ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਜੀਤ ਸਿੰਘ ਆ, ਪਿੰਡ ਦਿਵਾਲਾ, ਤਹਿਸੀਲ ਸਮਰਾਲਾ ਤੇ ਜ਼ਿਲ੍ਹਾ ਲੁਧਿਆਣਾ।
ਕੀ ਮਾਮਲਾ ਹੋਇਆ ਸੀ?
ਮਾਮਲਾ ਇਹ ਆ ਵੀ ਸਾਡਾ ਰੋਡ ਦੇ ਨਾਲ ਖੇਤ ਲੱਗਦਾ, ਉੱਥੇ ਸਾਡੀ ਘਲਾੜੀ ਵੀ ਚੱਲਦੀ ਆ ਤੇ ਹੁਣ ਅਸੀਂ ਉੱਥੇ ਗਡਾਊਨ ਬਣਾ ਰਹੇ ਹਾਂ। ਉੱਥੇ ਦੋ ਗੱਡੀਆਂ ਆਈਆਂ ਰਾਤ ਨੌ ਦਸ ਵਜੇ ਦੇ ਕਰੀਬ ਲਗਭਗ, ਤੇ ਉੱਥੇ ਸਾਡੀ ਲੇਬਰ ਬੈਠੀ ਆ ਪੰਦਰਾਂ ਵੀਹ ਬੰਦੇ। ਉਹਨਾਂ ਨੇ ਸਾਨੂੰ ਸੱਦਿਆ ਵੀ ਇੱਥੇ ਬੰਦੇ ਆ ਗਏ। ਅਸੀਂ ਕਿਹਾ ਕਿਤੇ ਕੋਈ ਸਰੀਆ ਚੱਕਣ ਵਾਲੇ, ਕੋਈ ਸਰੀਆ ਉੱਥੇ ਬਾਹਰ ਪਿਆ ਜਾਂ ਕੋਈ ਚੋਰ ਆ ਗਿਆ। ਜਾਂ ਜਾ ਕੇ ਦੇਖਿਆ ਉਹ ਸਮੈਕ ਪੀ ਰਹੇ ਸੀ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ ਯਾਰ, ਜੇ ਇੱਥੇ ਕੋਈ ਮਰ ਗਿਆ ਸਾਲਾ ਸਾਡੇ ਜੁੰਮੇ ਪੈਣਗੇ, ਤੁਸੀਂ ਜਾਓ। ਉਹ ਦੋ ਬੰਦੇ ਤਾਂ ਕਹਿੰਦੇ ਜੀ ਅਸੀਂ ਚਲੇ ਜਾਂਦੇ ਹਾਂ, ਕੋਈ ਗੱਲ ਨਹੀਂ ਅੰਕਲ ਜੀ, ਅਸੀਂ ਜਾਂਦੇ ਹਾਂ ਜਾਂਦੇ ਹਾਂ। ਤੀਸਰਾ ਇੱਕ ਕੋਈ ਬਾਲਿਓਂ ਦਾ ਸੀ, ਉਹ ਕਹਿੰਦਾ ਸਵੇਰੇ ਦਿਨ ਨਹੀਂ ਚੜ੍ਹਨਾ, ਮੈਂ ਤੁਹਾਨੂੰ ਸਵੇਰੇ ਹੀ ਦੇਖ ਲੂੰ, ਮੈਂ ਐਂ ਕਰ ਦੂੰ, ਜੇ ਕਰ ਦੂੰ, ਮਾਰ ਦੂੰ, ਮੈਂ ਤੁਹਾਨੂੰ ਸਾਰਿਆਂ ਨੂੰ ਮਾਰ ਦੂੰ, ਐਂ ਕਰ ਦੂੰ। ਤੇ ਅਸੀਂ ਕਿਹਾ ਵੀ ਕੋਈ ਗੱਲ ਨਹੀਂ। ਫਿਰ ਉਹ ਫੜ ਲਿਆ ਸੀਗਾ, ਬਹਿ ਜਾ ਇੱਥੇ, ਪੁਲਿਸ ਬੁਲਾਉਂਦੇ ਸੀ ਹੁਣੇ, ਪੁਲਿਸ ਬੁਲਾਉਂਦੇ, ਤੂੰ ਸਵੇਰੇ ਕਹਿੰਦਾ ਸੀ ਹੁਣੇ ਬੁਲਾ ਲੈਣੀ ਆ। ਜਦੇ ਪੁਲਿਸ ਉੱਥੇ ਚਲੇ ਗਈ ਆਪਣੇ ਏਐਸਆਈ ਜਰਨੈਲ ਸਿੰਘ ਪਾਰਟੀ ਲੈ ਕੇ, ਤੇ ਉਹਨਾਂ ਨੇ ਦੋਏ ਬੰਦੇ ਫੜ ਲਏ, ਦੋਏ ਗੱਡੀਆਂ ਉਹਨਾਂ ਦੀਆਂ ਚੱਕ ਲਿਆਏ। ਉਹ ਬਾਲਿਆਂ ਵਾਲਾ ਭੱਜ ਗਿਆ ਉਸ ਟਾਈਮ, ਤੇ ਪੁਲਿਸ ਦੇ ਖੜੇ ਖੜੇ ਹੀ ਉਹ ਗੱਡੀ ਸਵਿਫਟ 'ਚ ਦੁਬਾਰਾ ਫੇਰ ਚਾਰ ਪੰਜ ਬੰਦੇ ਆ ਗਏ। ਜਾਂ ਪੁਲਿਸ ਉਹਨਾਂ ਕੋਲ ਨੂੰ ਜਾਣ ਲੱਗੀ, ਉਹ ਭਜਾ ਕੇ ਲੈ ਗਏ ਬੀਜੇ ਵੱਲ ਨੂੰ ਗੱਡੀ ਫੇਰ।
ਤੇ ਮੁੜ ਕੇ ਪੁਲਿਸ ਸਮਰਾਲੇ ਪਹੁੰਚੀ, ਉਹ ਸਾਡੇ ਕੋਲ ਫੇਰ ਆ ਗਏ। ਪਹਿਲਾਂ ਆਉਂਦੀ ਸਾਰ ਉਹਨਾਂ ਨੇ ਫਾਇਰ ਕੀਤਾ, ਜਿਹੜੀ ਲੇਬਰ ਸੀ ਪੰਦਰਾਂ ਵੀਹ ਬੰਦੇ ਬੈਠੇ, ਇਹ ਭੱਜ ਗਏ। ਦੋ ਤਿੰਨ ਬੰਦੇ ਵਿਚਾਰੇ, ਇੱਕ ਤਾਂ ਸੁਣਦਾ ਹੀ ਨਹੀਂ ਸੀ, ਬੋਲਾ ਸੀ, ਉਹ ਅੰਦਰ ਬੈਠ ਗਿਆ ਤੇ ਕਦੋਂ ਹੋਰ ਬੈਠ ਰਹੇ, ਉਹਨਾਂ ਨੇ ਉਹ- ਉਹਨਾਂ ਦੇ ਡੰਡੇ ਡੁੰਡੇ ਮਾਰੇ, ਇੱਕ ਦੇ ਇੱਟ ਮਾਰ ਕੇ ਸਿਰ ਵੀ ਪਾੜਤਾ ਤੇ ਨਾਲੇ ਕਹਿੰਦੇ ਸੀ ਸ਼ਰੇਆਮ ਸਮੈਕ ਵੇਚਦੇ ਆ, ਪੁਲਿਸ ਸਾਨੂੰ ਫੜੇ ਨਹੀਂ ਸਕਦੀ।
क्या नाम
सुगन राय सर।
है? क्या बात हुई है?
बात हुआ था सर, वहाँ पर दो गाड़ी आया, उसमें बंदे बैठा था, समैक पी रहा था। हमने सरदार को फ़ोन कर दिया, सरदार आया, वो तीनों का वहाँ पर पकड़ लिया। वो बोल वो बोल रहा था कि मैं सवेरे सूरज निकलने से पहले सबको ख़त्म कर दूंगा, ऐसे धमकी दे रहा था वो।
कितने लोग आए थे?
वो तीन लोग थे सर।
तो।
ये कहाँ की बात है?
तो दिवाला के पिंड का बात है, चाबे और समराले रोड पर।
आप लोग वहाँ पर क्या कर रहे थे?
हम वहाँ पर हम तो वहाँ पर रहते हैं, वहाँ हम तो सो रहे थे वहाँ पर, खाना वाना खा के ऐसे सोने जाते थे। दस बजे के बाद ही का बात है।
कब हुआ ये?
दस बजे का बाद हुआ, साढ़े दस बजे मानिए।
कितने लोग आए थे?
वो तीन लोग थे।
ਇਹ ਜਿਹੜਾ ਰਾਤ ਗਿਆਰਾਂ ਵਜੇ ਦੇ ਲਾਗੇ ਦੁਆਲੇ ਪਿੰਡ ਦੇ ਵਿੱਚ ਕੁਲਹਾੜੀ ਦਾ ਕੰਮ ਕਰਦੇ ਨੇ ਉੱਥੇ ਕੁਲਵਿੰਦਰ ਸਿੰਘ ਦੀ ਤੇ ਮਾਈਗ੍ਰੇਂਟ ਲੇਬਰ ਹੈ। ਸਾਨੂੰ ਜਿਹੜਾ ਰਾਤ ਇੱਕ ਸੌ ਬਾਰਾਂ ਦੇ ਵੀ ਕਾਲ ਆਈ ਸੀ ਵੀ ਦੋ ਗੱਡੀਆਂ ਦੇ ਵਿੱਚ ਜਿਹੜੇ ਤਿੰਨ ਬੰਦੇ ਆਏ ਆ, ਜਿਹੜੇ ਇੱਕ ਬੰਦਾ ਉਹਨਾਂ ਚੋਂ ਸਾਡੇ ਨਾਲ ਮਿਸਬਿਹੇਵ ਲੜਾਈ ਝਗੜਾ ਕਰ ਰਿਹਾ। ਜਦੋਂ ਸਾਡੀ ਪੁਲਿਸ ਪਾਰਟੀ ਗਈ ਆ, ਦੋ ਬੰਦਿਆਂ ਨੂੰ ਉੱਥੋਂ ਮੌਕੇ ਤੋਂ ਅਰੈਸਟ ਕਰ ਲਿਆ, ਜਿਹਨਾਂ ਨੂੰ ਇੱਕ ਸੌ ਨੌਂ ਦੇ ਰਾਤ ਹੀ ਅਸੀਂ ਅਰੈਸਟ ਕਰ ਲਈ ਸੀ। ਗੁਰਵਿੰਦਰ ਸਿੰਘ ਇਹ ਇਹ ਜਿਹੜਾ ਪਾਇਲ ਥਾਣਾ ਦਾ ਰਹਿਣ ਵਾਲਾ ਸੀ, ਪ੍ਰਿੰਸ ਜਿਹੜਾ ਅਸਕਰੀ ਪਿੰਡ ਸਦਰ ਖੰਨੇ ਦਾ ਪੈਂਦਾ ਸੀ। ਫਿਰ ਇਸ ਤੋਂ ਬਾਅਦ ਕੁਲਵਿੰਦਰ ਸਿੰਘ ਨੇ ਜਿਹੜੀ ਸਾਡੇ ਕੋਲ ਕੰਪਲੇਂਟ ਲਿਖਾਈ ਹੈ, ਕੁਲਵਿੰਦਰ ਸਿੰਘ ਦੁਆਲੇ ਪਿੰਡ ਦੇ ਨੇ, ਵੀ ਜਿਹੜਾ ਗੁਰਵਿੰਦਰ ਗੁਰੀ ਤੀਜਾ ਬੰਦਾ ਭੱਜਿਆ ਸੀ, ਉਹਨੇ ਆਪਣੇ ਤਿੰਨ ਹੋਰ ਸਾਥੀ ਲੈ ਕੇ ਸਵਿਫਟ ਕਾਰ ਦੇ ਵਿੱਚ ਜਿਹੜਾ ਸਾਡੇ ਮਾਈਗ੍ਰੇਂਟ ਲੇਬਰ ਤੇ ਜਿਹੜਾ ਹਮਲਾ ਕੀਤਾ, ਜਿਹਦੇ ਮਹੇਸ਼ ਕੁਮਾਰ ਦੇ ਸਿਰ ਵਿੱਚ ਸੱਟ ਵੱਜੀ ਹੈ, ਇੱਟ ਮਾਰੀ ਸੀ। ਉਸ ਤੋਂ ਬਾਅਦ ਝਗੜਾ ਕਰਨ ਤੋਂ ਬਾਅਦ ਇਹ ਜਿਹੜੇ ਮੌਕੇ ਤੋਂ ਫਿਰ ਭੱਜ ਗਏ ਆ, ਜਿਹਦੀ ਮਾਮਲੇ ਦੀ ਅਹਿਮੀਅਤ ਨੂੰ ਜਾਣਦੇ ਹੋਏ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ, ਜਿਹੜੇ ਸਾਡੇ ਐਸਐਸਪੀ ਮਾਨਯੋਗ, ਉਹਨਾਂ ਨੇ ਸਾਨੂੰ ਜਿਹੜਾ ਰਾਤ ਹੀ ਸਾਡੀਆਂ ਦੋ ਟੀਮਾਂ ਜਿਹੜੀਆਂ ਬਣਾਈਆਂ ਸੀ ਐਸਐਚਓ ਸਮਰਾਲੇ ਦੀ ਨਿਗਰਾਨੀ ਦੇ ਥੱਲੇ, ਜਿਹੜਾ ਅੱਡ ਅੱਡ ਥਾਵਾਂ ਤੇ ਰੇਡ ਕਰਕੇ ਜਿਹੜਾ ਮੇਨ ਮੁਲਜ਼ਮ ਸੀ ਗੁਰਵਿੰਦਰ ਗੁਰੀ, ਉਹਨੂੰ ਅਸੀਂ ਅੱਜ ਅਰੈਸਟ ਕਰ ਲਿਆ। ਅਰੈਸਟ ਕਰਕੇ ਜਿਹੜੀ ਉਹ ਸਾਰੀ ਮਾਮਲੇ ਦੀ ਤਹਿ ਤੱਕ ਜਾਵਾਂਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।